ਲੋਕ ਸਭਾ ਦੀਆਂ ਚੋਣਾਂ ਦੇ ਨਤੀਜੇ ਆਉਣ ਤੋਂ ਬਾਅਦ ਵੀ ਅਕਾਲੀ ਦਲ ਦਾ ਅੰਦਰੂਨੀ ਕਾਟੋ ਕਲੇਸ਼ ਲਗਾਤਾਰ ਵੱਧਦਾ ਜਾ ਰਿਹਾ। ਪਾਰਟੀ ਟੁੱਟਣ ਦੀ ਕਗਾਰ ਤੇ ਹੈ। ਪ੍ਰਧਾਨ ਦਾ ਅਸਤੀਫਾ ਲਗਾਤਾਰ ਮੰਗਿਆ ਜਾ ਰਿਹਾ। ਬਹੁਤ ਸਾਰੇ ਅਕਾਲੀ ਦਲ ਦੇ ਸੀਨੀਅਰ ਲੀਡਰ ਜਿਹੜੇ ਕਿ ਪਾਰਟੀ ਚੋਂ ਬਾਹਰ ਚਲੇ ਗਏ, ਕਈਆਂ ਨੇ ਪਾਰਟੀ ਆਪ ਛੱਡੀ ਤੇ ਕਈਆਂ ਨੂੰ ਪਾਰਟੀ ਚੋਂ ਬਾਹਰ ਕਰ ਦਿੱਤਾ ਗਿਆ। ਤਮਾਮ ਲੀਡਰਾਂ ਦੇ ਵੱਲੋਂ ਇਸ ਗੱਲ ਦੀ ਮੰਗ ਕੀਤੀ ਗਈ ਕਿ ਅਕਾਲੀ ਦਲ ਨੂੰ ਰਿਫਾਰਮਸ ਦੀ ਲੋੜ ਹੈ, ਬਾਦਲ ਪਰਿਵਾਰ ਨੂੰ ਸਮਝਣ ਦੀ ਲੋੜ ਹੈ। ਸੁਖਬੀਰ ਸਿੰਘ ਬਾਦਲ ਦੇ ਪੋਲੀਟੀਕਲ ਤੌਰ ਤਰੀਕਿਆਂ ਤੇ ਸਵਾਲ ਕੀਤੇ ਗਏ, ਪ੍ਰਧਾਨਗੀ ਛੱਡਣ ਦੀ ਮੰਗ ਵੀ ਕੀਤੀ ਗਈ, ਪਰ ਬਾਦਲ ਪਰਿਵਾਰ ਟਸ ਤੋਂ ਮਸ ਨਹੀਂ ਹੋ ਰਿਹਾ। ਹਾਲਾਂਕਿ ਪਾਰਟੀ ਜਿਹੜੀ ਹੈਗੀ ਆ ਉਹਦੇ ਵਿੱਚ ਖਿਲਾਰਾ ਵੱਧਦਾ ਜਾ ਰਿਹਾ। 2 ਸਾਲ ਪਹਿਲਾਂ ਅਸੀਂ ਆਲ ਇੰਡੀਆ ਯੂਥ ਅਕਾਲੀ ਦਲ ਦੇ ਸਾਬਕਾ ਪ੍ਰਧਾਨ kiranbirsinghkang ਹੋਰਾਂ ਦੇ ਨਾਲ ਮੁਲਾਕਾਤ ਕੀਤੀ ਸੀ। ਉਹਨਾਂ ਨੇ ਵੀ ਸਿਆਸੀ ਤੌਰ ਤੇ ਜਿਹੜੀਆਂ ਭਵਿੱਖਬਾਣੀਆਂ ਕੀਤੀਆਂ, ਬਹੁਗਿਣਤੀ ਗੱਲਾਂ ਉਹਨਾਂ ਦੀਆਂ ਸੱਚ ਹੋਈਆਂ। ਅੱਜ ਫੇਰ ਉਹ jagbani ਦੇ ਸਟੂਡੀਓ 'ਚ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਅਕਾਲੀ ਦਲ ਦੇ ਮੌਜੂਦਾ ਹਾਲਾਤ ਨੂੰ ਕਿਸ ਤਰ੍ਹਾਂ ਵੇਖਦੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਪਾਰਟੀ ਦਾ ਉਹਨਾਂ ਨੂੰ ਭਵਿੱਖ ਨਜ਼ਰ ਕਿਸ ਤਰ੍ਹਾਂ ਆਉਂਦਾ। ਕੰਗ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ jagbani ਤੇ।
ਬਹੁਤ ਬਹੁਤ ਸਵਾਗਤ ਤੁਹਾਡਾ ਸਟੂਡੀਓ।
ਕੰਗ ਸਾਹਿਬ, ਪਹਿਲੀ ਟਿੱਪਣੀ ਤੁਹਾਡੀ ਲੈਣੀ ਚਾਹੂੰਗਾ। ਜਿਸ ਤਰ੍ਹਾਂ ਦੇ ਹਾਲਾਤ ਅੱਜ ਬਣੇ ਆ, 2 ਸਾਲ ਪਹਿਲਾਂ ਇਸੇ ਸਟੂਡੀਓ 'ਚ ਅਸੀਂ ਗੱਲਬਾਤ ਕੀਤੀ ਸੀ, ਤੁਸੀਂ ਬਹੁਤ ਸਾਰੀਆਂ ਗੱਲਾਂ ਅਜਿਹੀਆਂ ਕਹੀਆਂ ਸੀ ਜਿਹੜੀਆਂ ਲਗਭਗ ਸੱਚ ਹੁੰਦੀਆਂ ਦਿਖਾਈ ਦੇ ਰਹੀਆਂ। I hope ਕਿ ਤੁਹਾਨੂੰ ਵੀ ਉਹ ਗੱਲ ਯਾਦ ਹੋਵੇਗੀ। ਹੁਣ ਤੁਹਾਡੀ ਕੀ ਟਿੱਪਣੀ ਆ ਜੋ ਮੌਜੂਦਾ ਸਥਿਤੀ ਹੈ?
ਦੇਖੋ, ਮੈਂ ਕੋਈ ਬਹੁਤਾ ਵੱਡਾ ਬੁਲਾਰਾ ਨਹੀਂ, ਨਾ ਜੋਤਸ਼ੀ ਹਾਂ, ਬਟ ਜੋ ਹਾਲਾਤ ਪਬਲਿਕ ਦੀ ਪਲਸ ਹੈ, ਉਹ ਜੇ ਕੋਈ ਸਮਝੇ ਤੇ ਪਲਸ ਬੜੀ ਦੇਰ ਦੀ ਪਬਲਿਕ ਦੀ ਆ ਪਰਸੈਪਸ਼ਨ ਸੀਗੀ। ਜੇ ਕੋਈ ਆਮ ਆਦਮੀ ਸਰਕਾਰ ਆਈ ਹੈ, ਆਮ ਆਦਮੀ ਸਰਕਾਰ ਕੋਈ ਮੈਂਡੇਟ ਨਹੀਂ ਹੈਗਾ। ਆ ਲੋਕਾਂ ਦਾ ਉਹ ਪਾਰਟੀਆਂ ਦੇ ਉਲਟ ਗਿਲਾ ਸ਼ਿਕਵਾ ਸੀ ਜਿਹਦੇ ਕਰਕੇ ਪ੍ਰੈਜ਼ੈਂਟ ਗਵਰਨਮੈਂਟ ਆਈ ਹੈ। ਹਾਂ, ਜਦੋਂ ਕੋਈ ਤੁਸੀਂ ਹਾਰ ਜਾਂਦੇ ਹੋ ਕੋਈ ਮੈਚ ਜਾਂ ਤੁਸੀਂ ਕਿਸੇ ਕਲਾਸ 'ਚ ਫੇਲ ਹੋ ਜਾਂਦੇ ਹੋ, ਉਸ ਤੋਂ ਬਾਅਦ ਤੁਹਾਨੂੰ ਰੀਕਨਸਾਈਲੇਸ਼ਨ ਕਰਨੀ ਚਾਹੀਦੀ ਹੈ ਕਿ ਵੀ ਅਸੀਂ ਕਿੱਥੇ ਕਿੱਥੇ ਗਲਤ ਰਹੇ ਹਾਂ ਤੇ ਰੈਸਪਰੋਕੇਟਿਵ ਉਹਦੀ ਜਾਂਚ ਕਰਕੇ ਉਹਦੇ 'ਚ ਇੰਪਰੂਵਮੈਂਟ ਕਰਨੀ ਚਾਹੀਦੀ ਹੈ। ਮਕਸਦ ਸਿਰਫ ਇੰਨਾ ਹੈ ਕਿ ਇਸ ਵੇਲੇ ਦੋ ਧੜੇ ਨੇ, ਇੱਕ ਸੁਖਬੀਰ ਸਿੰਘ ਬਾਦਲ ਨੂੰ ਲਾਹਣਾ ਚਾਹੁੰਦਾ, ਇੱਕ ਆਪ ਸੱਤਾ 'ਚ ਰਹਿਣਾ ਚਾਹੁੰਦਾ।
ਜੀ, ਮੈਂ ਸੁਖਬੀਰ ਨੂੰ ਹੀ ਰੱਖਣਾ ਚਾਹੁੰਦਾ।
ਸੁਖਬੀਰ ਨੂੰ ਨਹੀਂ ਰੱਖਣਾ ਚਾਹੁੰਦਾ, ਠੀਕ ਹੈ ਜੀ। ਪਰ ਕੀ ਆ ਸੋਲੂਸ਼ਨ ਹੈ? ਆ ਉਹ ਇੱਕੋ ਟੋਕਰੀ ਦੇ ਸਾਰੇ ਟਮਾਟਰ ਨੇ ਜਿਹੜੇ ਇਕੱਠੇ ਗਲੇ ਨੇ।
ਜੀ।
ਇਕੱਲਾ ਪ੍ਰਧਾਨ ਨਹੀਂ ਹੈਗਾ, ਜਿਹੜੇ ਬਾਕੀ ਦੇ ਨੇ ਉਹ ਕੋਰ ਕਮੇਟੀ, ਜਿਹਨੂੰ ਮੈਂ ਚੋਰ ਕਮੇਟੀ ਕਹਿੰਦਾ, ਉਹ ਬਕਾਇਦਾ ਪੂਰੇ ਭਾਈਵਾਲ ਨੇ। ਜੇ ਇਹਨਾਂ 'ਚ ਕੋਈ ਅਣਖ ਗੈਰਤ ਹੁੰਦੀ ਜਾਂ ਪਾਰਟੀ ਪ੍ਰਤੀ ਜਾਂ ਪੰਜਾਬ ਪ੍ਰਤੀ ਜਾਂ ਸਿੱਖੀ ਪ੍ਰਤੀ ਜਾਂ ਮਿਨੋਰਟੀਜ਼ ਦੇ ਧਰਮਾਂ ਪ੍ਰਤੀ ਕੋਈ ਇਹਨਾਂ 'ਚ ਗੱਲ ਹੁੰਦੀ ਤੇ ਉਦੋਂ ਕਿਉਂ ਨਾ ਬੋਲੇ? ਉਦੋਂ ਤੇ ਆਪਣੇ ਪਰਿਵਾਰਵਾਦ, ਨਿੱਜੀ ਪਰਿਵਾਰ ਦੇ ਸਵਾਰਥ ਵਿੱਚ ਬੋਲੀ ਗਏ। ਕੋਈ ਕਹਿੰਦਾ ਮੇਰਾ ਮੁੰਡਾ ਲਾਓ ਅੱਗੇ, ਕੋਈ ਕਹਿੰਦਾ ਮੇਰਾ ਮੁੰਡਾ ਲਾਓ ਅੱਗੇ।
ਜੀ।
ਜਿੰਨੀ ਦੇਰ ਤੱਕ ਤੁਸੀਂ ਇੱਕ ਫਰੈਸ਼ ਪਨੀਰੀ ਨਹੀਂ ਤਿਆਰ ਕਰਦੇ, ਆਮ ਵਰਕਰਾਂ ਚੋਂ ਪਹਿਲਾਂ ਪਨੀਰੀਆਂ ਤਿਆਰ ਹੁੰਦੀਆਂ ਸੀ ਸਟੂਡੈਂਟਸ ਆਰਗੇਨਾਈਜੇਸ਼ਨਸ ਚੋਂ, ਪਨੀਰੀਆਂ ਤਿਆਰ ਹੁੰਦੀਆਂ ਸੀ NGOs ਚੋਂ, ਸੋਸ਼ਲ ਵਰਕ ਆਫ ਸੁਸਾਇਟੀਜ਼ ਤੋਂ, ਧਾਰਮਿਕ ਸੰਸਥਾਵਾਂ ਦੇ ਕਿਰਦਾਰਾਂ ਚੋਂ, ਜਿਹੜੀਆਂ ਚੀਜ਼ ਨੂੰ ਲੋਕਪ੍ਰਿਯਤਾ ਸੀ। ਪਰ ਅੱਜ ਦੀ ਡੇਟ 'ਚ ਤੁਸੀਂ ਜਿਹੜੇ ਆ ਫਿਗਰਸ ਬੈਠੇ ਨੇ, ਕੱਲ੍ਹ ਵੀ ਤੁਹਾਡੇ ਜਲੰਧਰ ਇੱਥੇ ਬੈਠੇ ਨੇ, ਇਹਨਾਂ 'ਚੋਂ ਕੋਈ ਦੱਸ ਦਿਓ ਜਿਹੜਾ ਪਰਿਵਾਰ ਦੀ ਲੜਾਈ ਨਹੀਂ ਲੜਦਾ।
ਇਸੇ ਬਾਰੇ ਪੁੱਛਣਾ ਚਾਹਣਾ ਮੈਂ, ਉਹ ਤਾਂ ਹੁਣ ਕਹੀ ਜਾਂਦੇ ਆ ਕਿ ਮੰਥਨ ਕਰਨ ਦੀ ਲੋੜ ਹੈ, ਚਿੰਤਨ ਕਰਨ ਦੀ ਲੋੜ ਹੈ, ਸੁਖਬੀਰ ਜੀ ਨੂੰ ਪਾਰਟੀ ਤੋਂ ਪਾਸੇ ਹਟ ਜਾਣਾ ਚਾਹੀਦਾ, ਪਾਰਟੀ ਫੇਰ ਬਚ ਸਕਦੀ ਹੈ। ਕੱਲ੍ਹ ਜਿਹੜੀ ਵਡਾਲਾ ਸਾਹਿਬ ਦੇ ਘਰੇ ਰਣਨੀਤੀ ਤੈਅ ਹੋਈ ਹੈ, ਜਿਹੜੇ ਧੜੇ ਨੇ ਰਣਨੀਤੀ ਤੈਅ ਕੀਤੀ ਹੈ, ਉਹਦੇ ਤੇ ਤੁਹਾਡੀ ਕੀ ਪ੍ਰਤੀਕਿਰਿਆ?
ਉਹ ਕਹਿੰਦੇ ਨੇ ਅਕਾਲ ਤਖਤ ਜਾਣਾ, ਮੈਂ ਸੁਣਿਆ।
ਜੀ।
ਤੇ ਅਕਾਲ ਤਖਤ ਉਦੋਂ ਕਿੱਥੇ ਸੀ when you are part and parcel of the whole thing? ਤੁਸੀਂ ਇੱਕ ਇੰਸਟੀਚਿਊਸ਼ਨ ਨੂੰ ਇੱਡੀ ਦੇਖੋ, ਅਕਾਲ ਤਖਤ ਸਰਵਸ਼੍ਰੇਸ਼ਠ ਇੱਕ ਸਥਾਨ ਹੈ ਜਿਹਦੇ ਤੋਂ ਸਿੱਖ ਡਰਦਾ ਕਿ ਮੈਂ ਉਹੋ ਜਿਹਾ ਕੋਈ ਗੁਨਾਹ ਨਾ ਕਰਾਂ ਕਿ ਮੈਨੂੰ ਉੱਥੋਂ ਕੋਈ ਨਾਰਾਜ਼ਗੀ ਆ ਜਾਏ।
ਜੀ।
ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਤੁਸੀਂ ਆਪਣੇ ਆਪ ਨੂੰ ਸ਼ੀਸ਼ੇ 'ਚ ਦੇਖੋ। ਤੁਹਾਡਾ ਜਿਹੜਾ ਸਰੂਪ ਹੈ ਉਹ ਸਰੀਰ ਹੈ, ਸ਼ੀਸ਼ੇ 'ਚ ਆਤਮਾ ਹੈ ਤੁਹਾਡੀ। You are only answerable to your own self, your own eyes. ਸਭ ਤੋਂ ਪਹਿਲਾਂ ਤੇ ਆਹ ਚਿੰਤਨ ਕਰੋ ਕਿ ਮੈਂ ਸ਼ੀਸ਼ੇ ਮੂਹਰੇ ਖੜ੍ਹ ਕੇ ਜੋ ਗੱਲ ਕਰ ਰਿਹਾ, ਕੀ ਮੈਂ ਆਪਣੀਆਂ ਅੱਖਾਂ ਡੇਗ ਰਿਹਾ ਕਿ it is just a mirror for me? ਇੱਕ mirror speaks the most truth ਕਹਿੰਦੇ ਨੇ।
ਜੀ।
ਤੁਸੀਂ ਕਾਲਸ ਲੱਗੀ ਹੋਈ ਨਾ ਮਾੜੀ ਜਿਹੀ ਤੇ ਮਿਰਰ 'ਚ ਦਿਖ ਜਾਂਦਾ, ਉਹ ਟਰੁੱਥ ਦੱਸਦੀ ਕਿ ਤੇਰੇ ਇੱਥੇ ਕਾਲਖ ਲੱਗੀ। ਕਾਲਖ ਤੇ ਸਾਰਿਆਂ ਤੇ ਲੱਗੀ ਹੋਈ ਹੈ। ਜਦੋਂ ਫੈਸਲੇ ਹੋਏ ਨੇ, ਛੋਟੀ ਜਿਹੀ ਗੱਲ ਆ, ਮੈਂ ਅੱਜ ਸਵੇਰੇ ਪੜ੍ਹਦਾ ਪਿਆ ਸੀ, ਢੀਂਡਸਾ ਸਾਹਿਬ ਨੇ ਦਾ ਇੱਕ ਬਿਆਨ ਸੀ, I have it on my phone also, ਕਿ ਜਿਹੜੀ ਸਰਸੇ ਵਾਲੇ ਨੂੰ ਪੋਸ਼ਾਕ ਪੇਸ਼ ਕੀਤੀ ਗਈ, ਉਹ ਪੋਸ਼ਾਕ ਚੰਦੂ ਮਾਜਰਾ ਛੱਡ ਕੇ ਗਿਆ। ਠੀਕ ਹੈ, ਕੀ ਉਹ ਚੰਦੂ ਮਾਜਰਾ ਹੁਣ ਕਾਰ 'ਚੋਂ ਉਤਰ ਗਿਆ ਜਾਂ ਉਹ ਪੋਸ਼ਾਕ ਦਾ ਰੰਗ ਬਦਲ ਗਿਆ?
ਹਾਂ, ਬਿਲਕੁਲ ਠੀਕ ਹੈ ਜੀ, ਤੁਸੀਂ ਉਹਦੇ ਨਾਲ ਬੈਠਦੇ ਹੋ।
ਠੀਕ ਹੈ ਨਾ, ਤੁਸੀਂ ਉਹਨਾਂ ਨਾਲ ਬੇਸਿਕਲੀ ਕੀ ਹੈ, ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇੱਕ ਕਹਿਤਾ ਕਿ ਵੀ ਆਹ ਬੰਦਾ ਤਨਖਾਹੀਆ ਹੈ, ਇਹਦੇ ਨਾਲ ਕਿ ਕੋਈ ਵੀ ਰੋਟੀ ਮਾਸ ਜਾਂ ਸਾਂਝ ਦਾ ਤਰੀਕਾ ਨਹੀਂ ਰੱਖੂਗਾ, ਸਾਂਝ ਨਹੀਂ ਰੱਖੂਗਾ, ਫਿਰ ਤੁਸੀਂ ਸਾਰੇ ਹੀ ਕਸੂਰਵਾਰ ਹੋ ਜਿਹਨਾਂ ਨੇ ਸਾਂਝ ਰੱਖੀ। ਤੁਸੀਂ ਨਿੱਜੀ ਇੱਕ ਸਵਾਰਥ ਵਾਸਤੇ ਆਪਣੇ, ਤੁਹਾਡੇ ਕੋਲ ਇੱਕ ਪੰਥਕ ਵੋਟ ਬੈਂਕ ਸੀ, ਤੁਹਾਡੇ ਕੋਲ ਐਗਰੀਕਲਚਰ ਵੋਟ ਬੈਂਕ ਸੀ, ਜਿਹੜੇ ਕਿ ਆਮ ਕਹੇ ਜਾਂਦਾ ਸੀ ਆਹ ਤੇ ਅਕਾਲੀ ਦਲ ਦੇ ਖੇਮੇ 'ਚ ਹੈਗੇ ਹੀ ਹੈਗੇ ਨੇ।
ਜੀ।
ਐਂਡ ਤੁਹਾਨੂੰ 3-4% ਵੋਟ ਦੀ ਲੋੜ ਪੈਂਦੀ ਸੀ ਕਿਉਂਕਿ ਆਹ ਤੁਹਾਡਾ ਪੈਟ ਵੋਟ ਬੈਂਕ ਸੀ। ਤੁਸੀਂ ਦੋਨਾਂ ਤੋਂ ਬੇਮੁਖ ਹੋ ਗਏ। ਕਿਸਾਨੀ ਤੇ ਤੁਸੀਂ ਪਹਿਲਾਂ ਸਾਰੇ ਹੀ ਕਹੀ ਗਏ, ਵਿੱਚੇ ਲੀਡਰ, ਵਿੱਚੇ ਦੋਨੋਂ ਧੜੇ, ਕਿ ਫੈਸਲਾ ਬਹੁਤ ਵਧੀਆ।
ਹਾਂ, ਕੱਲੀ ਟੁੱਕਰਾਂ ਦੀ ਲੜਾਈ ਲੜ ਗਈ ਕਿ ਤੁਹਾਨੂੰ ਦਾਣਾ ਪਾਈ ਜਾਏ ਕੋਈ ਤੇ ਉਨੀ ਦੇਰ ਠੀਕ ਹੈ।
ਪਰ ਕੰਗ ਸਾਹਿਬ, ਫਿਰ ਜਿਹੜੀ ਸੁਖਬੀਰ ਸਿੰਘ ਬਾਦਲ ਗੱਲ ਕਹਿੰਦੇ ਨੇ ਕਿ ਇਹ ਜਿੰਨੇ ਲੀਡਰ ਉਹਨਾਂ ਦੇ ਖਿਲਾਫ ਖੜੇ ਹੋਏ ਆ, ਜਿਹੜੇ ਅਕਾਲੀ ਦਲ ਨੂੰ ਤੋੜਨ ਦੀ ਗੱਲ ਕਰਦੇ ਆ, ਸੁਖਬੀਰ ਦੇ ਅਸਤੀਫੇ ਦੀ ਮੰਗ ਕਰਦੇ ਆ, ਬਾਦਲ ਸਾਹਿਬ ਦਾ ਇਹ ਬਿਆਨ ਆਉਣਾ ਕਿ ਏਜੰਸੀਆਂ ਦੇ ਬੰਦੇ ਨੇ, ਬੀਜੇਪੀ ਦੇ ਇਸ਼ਾਰੇ ਤੇ ਚੱਲਦੇ ਆ, ਇਹਦੇ 'ਚ ਤੁਹਾਨੂੰ ਹਕੀਕਤ ਕਿੰਨੀ ਕੁ ਲੱਗਦੀ ਹੈ?
ਦੇਖੋ, ਇੱਕ ਗੱਲ ਤੇ ਸਪਸ਼ਟ ਹੈ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ, ਮੈਂ ਨਹੀਂ ਕਹਿੰਦਾ, I am not endorsing what he says, but ਤੁਹਾਨੂੰ ਯਾਦ ਹੋਣਾ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦਾ ਬਿਆਨ ਕਿ ਸਾਹ ਸੁਖਦੇਵ ਸਿੰਘ ਢੀਂਡਸਾ ਅਸਲੀ ਵਾਰਿਸ ਹੈ ਅਕਾਲੀ ਦਲ ਦਾ।
ਹਾਂਜੀ।
You agree with? ਇੱਕ ਦੂਜੀ ਪਾਰਟੀ ਦਾ ਹੈੱਡ ਜਾਂ Prime Minister, will he decide who will be the president of the Akali Dal ਜਾਂ ਵਾਰਿਸ ਕੌਣ ਹੈ? These are writings on the wall, and ਲੋਕੀ ਹੁਣ ਉਹ ਲੋਕੀ ਨਹੀਂ ਰਹਿ ਗਏ। We are very sound, the social media is very sound. ਪਹਿਲਾਂ ਗੱਲ ਵੱਖਰੀ ਹੁੰਦੀ ਸੀ ਕਿ ਸੰਗਰੂਰ ਜਾ ਕੇ ਪ੍ਰਕਾਸ਼ ਸਿੰਘ ਬਾਦਲ ਕੁਛ ਕਹਿ ਦਿੰਦੇ ਸੀ, ਮਾਝੇ ਜਾ ਕੇ ਕੁਛ ਕਹਿ ਦਿੰਦੇ ਸੀ, ਸੋ it was ਚੱਲ ਜਾਂਦਾ ਸੀ। ਮੈਨੂੰ ਯਾਦ ਆ, ਪਰਸੋਂ ਚੌਥ ਮੈਨੂੰ ਇੱਕ ਸੱਜਣ ਕਹਿੰਦਾ, ਕੰਗ ਸਾਹਿਬ, ਵੋਟ ਬੈਂਕ ਉਹੋ ਜਿਹਾ ਹੁੰਦਾ ਸੀ ਕਿ ਬਾਦਲ ਸਾਹਿਬ ਨੇ ਕਹਿਣਾ, ਆਹ ਦਿੱਲੀ ਵਾਲੇ ਬਿਜਲੀ ਦਿੰਦੇ ਨੇ, ਹਾਂ ਲੈਂਦੇ ਨੇ ਸਾਡੇ ਕੋਲ, ਤੇ ਪਾਣੀ ਦਿੰਦੇ ਨੇ, ਪਾਣੀ ਚੋਂ ਬਿਜਲੀ ਕੱਢ ਲੈਂਦੇ ਨੇ ਤੇ ਤੁਹਾਨੂੰ ਬੇਕਾਰ ਪਾਣੀ ਦੇ ਦਿੰਦੇ ਨੇ, ਉਹਦੇ ਚੋਂ ਬਿਜਲੀ ਨਿਕਲ ਗਈ ਹੈ।
ਜੀ।
ਉਸ ਗੱਲ ਤੇ ਵੀ ਵੋਟਾਂ ਪੈ ਜਾਂਦੀਆਂ। People were so simple.
ਬਿਲਕੁਲ ਠੀਕ ਹੈ।
ਠੀਕ ਹੈ, ਉਦੋਂ ਦੁਨੀਆ ਇੰਨੀ ਸਿੰਪਲ ਹੁੰਦੀ ਸੀ।
ਤੁਸੀਂ ਸੁਖਬੀਰ ਬਾਦਲ ਦੇ ਪੁਰਾਣੇ ਆੜੀ ਰਹੇ ਹੋ ਕੰਗ ਸਾਹਿਬ, ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਮਿਲਿਆ ਨਹੀਂ, ਉਹ ਉਹਨਾਂ ਬਾਰੇ ਬਹੁਤ ਚਰਚਾ ਕਰਦਾ। ਕਹਿੰਦੇ ਜਦੋਂ ਬੰਦਾ ਮਿਲਦਾ ਤਾਂ ਉਹ ਕਹਿੰਦਾ ਕਿ ਨਹੀਂ ਯਾਰ, ਸੁਖਬੀਰ ਬਾਰੇ ਜਿਹੜੀ ਪਰਸੈਪਸ਼ਨ ਆ ਉਹ ਇਸ ਤਰ੍ਹਾਂ ਦਾ ਬੰਦਾ ਤਾਂ ਨਹੀਂ ਹੈ। ਪਰ ਇੱਕ ਧੜਾ ਉਹਨਾਂ ਬਾਰੇ ਇਹ ਵੀ ਕਹਿੰਦਾ, ਕਹਿੰਦੇ ਕਿ ਸੁਖਬੀਰ ਦੀ ਜਿਹੜੀ ਲੌਬੀ ਆ ਉਹ ਕੈਪਟਨ ਅਮਰਿੰਦਰ ਸਿੰਘ ਵਰਗੀ ਹੋ ਗਈ ਆ, ਨਾਲ ਦੇ ਕਹਿੰਦੇ ਕੋਈ 2, 4, 5 ਬੰਦੇ ਜਿਹੜੇ ਪਰਮਾਨੈਂਟ ਰਹਿੰਦੇ ਆ ਉਹ ਬਹੁਤ ਖਰਾਬ ਕਰਦੇ ਆ। ਹੁਣ ਵੀ ਕੁਝ ਅਕਾਲੀ ਦਲ ਦੇ ਪੁਰਾਣੇ ਲੀਡਰਾਂ ਨੇ ਇਹ ਗੱਲ ਮੁੜ ਤੋਂ ਉਜਾਗਰ ਕੀਤੀ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਇਰਦ ਗਿਰਦ ਲੋਕ ਨੇ ਉਹ ਉਹਨੂੰ ਖਰਾਬ ਕਰਦੇ ਆ। ਤੁਸੀਂ ਇਸ ਗੱਲ ਨਾਲ ਕਿੰਨਾ ਕੁ ਇਤਫਾਕ ਰੱਖਦੇ ਹੋ?
ਇਰਦ ਗਿਰਦ ਉਹ ਆ ਜਿਹੜਾ ਐਸ ਕੈਂਪ 'ਚ ਬੈਠੇ ਨੇ, ਇਰਦ ਗਿਰਦ ਵਾਲੇ ਨੇ ਜਿਹੜੇ ਐਮਪੀ ਦੀਆਂ ਟਿਕਟਾਂ ਲੈ ਗਏ। ਐਮਪੀ ਦੀ ਟਿਕਟ ਉਹਨੇ ਓਬਲਾਈਜ ਕੀਤੇ ਨੇ ਤੇ ਆਪਣੇ ਫੇਵਰੇਟਸ ਹੀ ਓਬਲਾਈਜ ਕੀਤੇ ਨੇ।
ਜੀ। ਹਾਂ, ਬਿਲਕੁਲ ਠੀਕ ਆ।
ਠੀਕ ਹੈ, ਚੰਦੂਮਾਜਰਾ ਸਾਹਿਬ ਨੂੰ ਮਿਲੀ, ਚੀਮਾ ਸਾਹਿਬ ਨੂੰ ਮਿਲੀ। ਠੀਕ ਹੈ, ਹੁਣ ਤੁਸੀਂ ਇਹਨਾਂ ਨੂੰ ਦੇਖੋ, ਇਹਨਾਂ ਸਾਰਿਆਂ ਕੋਲ ਇੱਕ ਇੱਕ ਹਲਕਾ ਸੀਗਾ। ਠੀਕ ਹੈ ਜੀ, ਮੈਂ ਇਹਨਾਂ ਨੂੰ ਹਲਕਾ ਇੰਚਾਰਜ ਨਹੀਂ, ਹਲਕਾ ਇੰਚਾਰਜ ਕਹਿੰਦਾ, ਕਿਉਂਕਿ they misuse those constituencies for their bread and butter. ਤੁਸੀਂ ਇੱਕ ਗੱਲ ਦੇਖੋ, ਚਲੋ ਸੰਗਰੂਰ ਦੀ ਹੋਈ ਗੱਲ ਕਰ ਲਈ। ਸੰਗਰੂਰ ਦੇ ਵਿੱਚ ਸਾਹ ਸੁਖਦੇਵ ਸਿੰਘ ਢੀਂਡਸਾ, ਮੈਨੂੰ ਨਹੀਂ ਪਤਾ ਅੰਦਰ ਕਮਰੇ ਦੇ ਇਹਨਾਂ ਦੇ ਕੀ ਸੈਟਿੰਗ ਹੋਈ, ਉਦੋਂ ਬਾਗੀ ਸੀਗੇ। ਬੀਬੀ ਜਗੀਰ ਕੌਰ ਉਦੋਂ ਬਾਗੀ ਸੀਗੇ। ਠੀਕ ਹੈ, ਦੇ ਫਾਰਮਡ ਵੱਖਰੀਆਂ ਪਾਰਟੀਆਂ। ਮੈਨੂੰ ਵੀ ਕੰਟੈਕਟ ਕੀਤਾ, ਆਹ ਨਹੀਂ ਗੱਲ ਨਹੀਂ ਕੀਤਾ, ਬਟ ਤੁਹਾਡੀ ਆਈਡੀਓਲੋਜੀ ਨਹੀਂ ਰਲਦੀ ਤੇ ਉਹ ਨਾਲ ਤੁਰਨ ਦਾ ਫਾਇਦਾ ਕੀ? We are not forces to be ਆ, ਕੋਈ ਡੰਗਰ ਕੌਮ ਨਹੀਂ ਹੈਗੀ ਕਿ ਜਿੰਨੂੰ ਮਰਜ਼ੀ ਧੱਕ ਲਓ, ਜਿੱਧਰ ਮਰਜ਼ੀ ਧੱਕ ਲਓ।
ਜੀ।
ਠੀਕ ਹੈ, ਸਾਨੂੰ ਹਮਦਰਦੀ ਹੈ, ਮਿਨੋਰਟੀਜ਼ ਨਾਲ, ਸਾਨੂੰ ਹਮਦਰਦੀ ਹੈ ਪੰਜਾਬ ਨਾਲ। ਜਿੱਧਰ ਰੁਖ ਪੰਜਾਬ ਜਾ ਰਿਹਾ, I do agree ਕਿ ਰੀਜਨਲ ਪਾਰਟੀ ਦਾ ਹੋਣਾ ਬਹੁਤ ਜ਼ਰੂਰੀ ਹੈ। Not only I am saying, ਜਿਹੜਾ ਕਾਂਗਰਸੀ ਸਰਦਾਰ ਹੈ ਉਹ ਵੀ ਕਹਿਣ ਡਿਆ, ਖੇਤਰੀ ਪਾਰਟੀ ਬਚਣੀ ਚਾਹੀਦੀ ਐਂਡ ਬਚਣੀ ਚਾਹੀਦੀ, ਕਿਉਂਕਿ ਤੁਹਾਡਾ ਜਿਹੜਾ ਪਲੇਟਫਾਰਮ ਹੈ ਪੰਜਾਬ ਦਾ, it is very different from rest of.
ਉਹ ਵੀ ਕਹਿੰਦਾ ਖੇਤਰੀ ਪਾਰਟੀ ਬਚਣੀ ਚਾਹੀਦੀ। ਪਰ ਹੁਣ ਜਿਹੜੀ ਚਰਚਾ ਚੱਲਦੀ ਪਈ ਆ, ਬਹੁਗਿਣਤੀ ਲੋਕ ਇਹ ਕਹਿੰਦੇ ਆ ਵੀ ਅਕਾਲੀ ਦਲ ਤਾਂ ਖਤਮ ਹੋ ਗਿਆ, ਅਕਾਲੀ ਦਲ ਦਾ ਕੁਝ ਨਹੀਂ ਬਣਨਾ।
ਭਾਜੀ, ਅਕਾਲੀ ਦਲ ਕਦੀ ਨਹੀਂ ਖਤਮ ਹੋ ਸਕਦਾ।
ਤੁਹਾਨੂੰ ਇਸ ਤਰ੍ਹਾਂ ਲੱਗਦਾ?
You see, the only thing is, ਇੱਕ ਬਿਲਡਿੰਗ, ਮੈਂ ਪਹਿਲਾਂ ਵੀ ਆਖਿਆ ਸੀ, ਆ ਬਿਲਡਿੰਗ ਹੈ, ਉਹਦੀ ਨੀਹਾਂ ਜਿਹੜੀਆਂ ਨੇ ਨਾ, ਉਹਦੇ 'ਚ ਸਰੀਆ ਵੀ ਪਿਆ ਹੋਇਆ, ਉਹਦੇ 'ਚ ਖੂਨ ਵੀ ਪਿਆ ਹੋਇਆ, ਸੀਮੈਂਟ ਦੇ ਨਾਲ ਖੂਨ ਪਿਆ ਹੋਇਆ।
ਪਰ ਇਹੀ ਗੱਲ ਜਦੋਂ ਸੁਖਬੀਰ ਸਿੰਘ ਬਾਦਲ ਕਹਿੰਦੇ ਆ, ਕਹਿੰਦੇ ਕੋਈ ਨਹੀਂ, ਅਕਾਲੀ ਦਲ ਤੇ ਬਹੁਤ ਤੱਤੀਆਂ ਹਵਾਵਾਂ ਵਗੀਆਂ, ਇਹ ਕੋਈ ਪਹਿਲੀ ਵਾਰ ਢਹਿੰਦੀ ਕਲਾ ਚ ਨਹੀਂ ਹੈ, ਖੜਾ ਮੁੜ ਤੋਂ ਹੋ ਜਾਊਗਾ। ਈਵਨ ਕਿ ਕੁਝ ਲੋਕ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਦੇ ਹੁੰਦਿਆਂ ਹੀ, ਪ੍ਰਧਾਨ ਹੁੰਦਿਆਂ ਹੀ ਅਕਾਲੀ ਦਲ ਮੁੜ ਤੋਂ ਖੜਾ ਹੋਊਗਾ। ਤੁਹਾਨੂੰ ਲੱਗਦਾ?
ਪਰਸੈਪਸ਼ਨ ਹੈ ਉਹਦੀ। ਇੱਕ ਫਾਲਸ ਵਰਲਡ ਰਹਿਣ 'ਚ ਕੋਈ ਨੁਕਸਾਨ ਨਹੀਂ ਹੈਗਾ, ਠੀਕ ਹੈ ਨਾ? ਉਹਨੂੰ ਉਹ ਚੀਜ਼ ਵਧੀਆ ਲੱਗਦੀ, ਉਹ ਕਹਿੰਦਾ।
ਤੁਹਾਨੂੰ ਫਿਰ ਇਹਦਾ ਆਲਟਰਨੇਟ ਕੀ ਲੱਗਦਾ, ਹੱਲ ਕੀ ਹੈ?
There has to be a new Akali Dal without a ਗਲੇ ਹੋਏ ਟਮਾਟਰ। ਜੇ ਇੱਕ ਗਲਾ ਟਮਾਟਰ ਵੀ ਉਹਦੇ ਚ ਆ ਗਿਆ।
ਨਿਊ ਅਕਾਲੀ ਦਲ ਨੂੰ ਡਿਫਾਈਨ ਕਰੋਗੇ?
Anybody, young people, there are lot of young people who have the caliber.
ਹੂੰ
ਉਹਨਾਂ 'ਚ ਕੈਲੀਬਰ ਹੈ, ਕੋਈ ਬਲਾਕ ਸੰਮਤੀ ਲੜਿਆ, ਕੋਈ ਜ਼ਿਲ੍ਹਾ ਪਰਿਸ਼ਦ ਲੜਿਆ, ਵਰਕਰ ਹੈ, ਦਿਨ ਰਾਤ ਉਹਨੇ ਇੱਕ ਕੰਮ ਕੀਤਾ। ਉਹ ਮਰ ਕਿਉਂ ਗਿਆ? ਉਹ ਰਾਈਜ਼ ਕਿਉਂ ਨਹੀਂ ਕਰ ਸਕਿਆ? ਕਿਉਂਕਿ ਕਿਰਨਬੀਰ ਕੰਗ ਉਹਦਾ ਐਮਐਲਏ ਵੇ, ਕਿਰਨਬੀਰ ਕੰਗ ਦੀ ਵਾਈਫ ਜ਼ਿਲ੍ਹਾ ਪਰਿਸ਼ਦ ਦੀ ਚੇਅਰਮੈਨ ਹੈ, ਕਿਰਨਬੀਰ ਕੰਗ ਸਾਹਿਬ ਦਾ ਮੁੰਡਾ ਬਲਾਕ ਸੰਮਤੀ ਦਾ ਚੇਅਰਮੈਨ ਹੈ, ਹਾਂ, ਸਾਲਾ ਉਹਦਾ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਹੈ। ਪਹਿਲਾਂ ਉਹ ਵਿਚਾਰਾ ਉਡੀਕਦਾ, ਉਹ ਆਪਣੀ ਕਾਬਲੀਅਤ ਤੱਕ ਇੱਕ ਸੈਚੂਰੇਸ਼ਨ ਤੇ ਪਹੁੰਚ ਗਿਆ, ਜ਼ਿਲ੍ਹਾ ਪਰਿਸ਼ਦ ਦਾ ਮੈਂਬਰ ਬਣ ਗਿਆ।
ਹੂੰ
ਹਾਂ, ਉਹ ਉਹਨੂੰ ਉਡੀਕਦਾ ਕੰਗ ਮਰੂਗਾ ਤੇ ਮੇਰੀ ਵਾਰੀ ਆਊਗੀ, ਉਹਦੀ ਵਹੁਟੀ ਮਰੂਗੀ ਮੇਰੀ ਵਾਰੀ ਆਊਗੀ, ਉਹਦਾ ਮੁੰਡਾ ਮਰੂਗਾ ਮੇਰੀ ਵਾਰੀ ਆਊਗੀ, ਹਾਂ, ਉਹਦਾ ਸਾਲਾ ਮਰੂਗਾ ਮੇਰੀ ਵਾਰੀ ਆਊਗੀ। ਵਾਰੀ ਤਾਂ ਕੀ ਨਹੀਂ ਆਣੀ, ਉਨੀ ਦੇਰ ਨੂੰ ਉਹ ਵਿਚਾਰਾ ਮਰਨ ਜੋਗਾ ਹੋ ਜਾਂਦਾ। ਇਹਨਾਂ ਨੇ ਪਨੀਰੀ ਤਿਆਰ ਹੀ ਨਹੀਂ ਕੀਤੀ। ਤੁਸੀਂ ਅੱਜ ਕੱਲ੍ਹ ਝੋਨੇ ਦਾ ਸੀਜ਼ਨ ਹੈ, ਜੇ ਤੁਸੀਂ ਪੌਦ ਨਹੀਂ ਲਾਈ ਹੋਈ ਤੇ ਬੀਜੋਗੇ ਕੀ?
ਬਿਲਕੁਲ ਠੀਕ।
ਅੱਜ ਦੀ ਡੇਟ 'ਚ ਪੌਦ ਹੀ ਨਹੀਂ ਇਹਨਾਂ ਕੋਲ। ਪੌਦ ਇਹਨਾਂ ਦੀ ਕੌਣ ਰਹਿ ਗਈ? The families and their siblings. ਇਸ ਤੋਂ ਇਲਾਵਾ ਪੌਦ ਹੀ ਨਹੀਂ ਹੈਗੀ ਇਹਨਾਂ
ਤੁਹਾਡੀ ਕਦੀ ਸੁਖਬੀਰ ਸਿੰਘ ਬਾਦਲ ਨਾਲ ਗੱਲਬਾਤ ਹੋਈ ਇਸ ਵਿਸ਼ੇ ਤੇ?
ਕੋਲ। ਮੈਂ ਉਹਦੇ ਫਾਦਰ ਦੇ ਸੰਸਕਾਰ ਤੇ ਗਿਆ ਸੀ and I told him, he tried to win me over ਕਿ ਗਲਤੀਆਂ ਹੋ ਗਈਆਂ, ਇਹ ਹੋ ਗਈਆਂ। It is not the question ਗਲਤੀਆਂ ਹੋ ਗਈਆਂ। ਗਲਤੀਆਂ ਹਰ ਇਨਸਾਨ ਤੋਂ ਹੁੰਦੀਆਂ ਨੇ, ਅਸੀਂ ਪੁਤਲੇ ਹਾਂ। ਮੇਰੇ ਫਾਦਰ ਨਾਲ ਇੱਕ ਬੜੀ ਵਧੀਆ ਗੱਲ ਕਰਦੇ ਸੀ, ਕਹਿੰਦੇ ਗਲਤੀ ਕਰਨਾ ਇਨਸਾਨੀਅਤ ਹੈ, ਗਲਤੀ ਦੁਹਰਾਉਣਾ ਹੈਵਾਨੀਅਤ ਹੈ।
ਜੀ।
ਠੀਕ ਹੈ, ਗਲਤੀ ਹਰ ਇਨਸਾਨ ਕਰਦਾ, but you have to learn from your mistakes. You can't afford to just do it. ਉਹ ਵੀ ਤਾਂ ਹੀ ਲੜਾਈ ਤਗੜਾ ਹੋ ਕੇ ਲੜਦਾ ਪਿਆ ਨਾ ਆਪਣੇ ਵੱਲੋਂ, ਕਿ ਉਹਨੂੰ ਪਤਾ ਸਾਰੇ ਕਾਣੇ ਨੇ, ਆ ਸਾਰੇ ਥਾਲੀ ਦੇ ਚੱਟੇ ਵੱਟੇ ਨੇ, ਮੈਂ ਬੁਰਕੀ ਸੁੱਟੂੰਗਾ ਆ ਜਾਣਗੇ।
ਹੂੰ kiranbirsinghkang ਦੇ ਪੋਲੀਟੀਕਲ ਫਿਊਚਰ ਨੂੰ ਕਿਵੇਂ ਵੇਖੀਏ?
ਮੈਂ ਤਾਂ ਇੱਕ ਸੇਵਾਦਾਰ ਹਾਂ ਜੀ, ਨਾ ਤਾਂ ਮੇਰੇ ਪਰਿਵਾਰ 'ਚ ਕੋਈ ਪੰਚੀ ਲੜਿਆ ਨਾ ਕੋਈ ਅੱਜ ਤੱਕ, ਠੀਕ ਹੈ ਨਾ। ਮੈਂ ਤਾਂ ਇੱਕ ਸਟੂਡੈਂਟ ਯੂਨੀਅਨ 'ਚੋਂ ਉੱਠਿਆ, ਮਿਹਨਤ ਕਰਕੇ ਇੱਥੇ ਤੱਕ ਪਹੁੰਚੇ। ਅਸੀਂ ਤਾਂ ਵਿਰਾਸਤ 'ਚ ਕੱਖ ਨਹੀਂ।
ਪਰ ਇਹ ਵੀ ਗੱਲ ਕਹੀ ਜਾਂਦੀ ਹੈ ਨਾ ਕੰਗ ਸਾਹਿਬ ਕਿ ਨੁਕਸ ਕੱਢਣ ਨਾਲੋਂ ਜਾਂ ਫਿਰ ਜੇ ਚਿੱਕੜ ਖਰਾਬ ਆ ਤੇ ਕਹਿੰਦੇ ਚਿੱਕੜ ਨੂੰ ਠੀਕ ਕਰਨਾ ਤੇ ਚਿੱਕੜ ਦੇ ਵਿੱਚ ਹੀ ਆਉਣਾ ਪੈਂਦਾ।
ਹੁਣ ਆਬਵੀਅਸ
ਅਕਾਲੀ ਦਲ ਨੂੰ ਠੀਕ ਕਰਨ
we are on the move ਕਿ ਵੀ ਕੁਛ ਸੋਚਿਆ ਜਾਏ, ਥਿੰਕ ਟੈਂਕਸ ਸੋਚੇ ਜਾਣ। ਆਹ ਇਕੱਲੀ ਹਮਦਰਦੀ ਸਾਡੀ ਨਹੀਂ ਹੈਗੀ, ਤੇ lot of people in Punjab who want ਕਿ ਪੰਜਾਬ ਇੱਕ ਸਹੀ ਦਿਸ਼ਾ 'ਚ ਜਾਏ, ਕਿਉਂਕਿ ਜੇ ਅੱਜ ਸਹੀ ਦਿਸ਼ਾ 'ਚ ਨਹੀਂ ਗਿਆ, ਪੰਜਾਬ ਦੇ ਹੱਕਾਂ ਲਈ, ਮਿਨੋਰਟੀਜ਼ ਦੇ ਹੱਕਾਂ ਲਈ, ਮਿਨੋਰਟੀਜ਼ ਦੇ ਧਰਮ ਲਈ ਜੇ ਅਸੀਂ ਸਾਰੇ ਇਕੱਠੇ ਹੋ ਕੇ ਨਾ ਸੋਚਿਆ, the disaster will be so big ਕਿ you will forget the 84 the disaster.
ਜੀ BJP ਤੋਂ ਵੱਖ ਰਹਿ ਕੇ ਅਕਾਲੀ ਦਲ ਇਕੱਲੇ ਤੌਰ ਤੇ ਸਟੈਬਲਿਸ਼ ਹੋ ਸਕਦਾ?
ਬਿਲਕੁਲ ਹੋ ਸਕਦਾ। ਕੋਲੀਸ਼ਨ is something different, ਪਰ ਆਈਡੀਓਲੋਜੀ ਤੇ ਨਾ ਨਾ ਛੱਡੋ। Your ideology is totally different. ਉਹਨਾਂ ਦੀ ਆਈਡੀਓਲੋਜੀ ਉਹਨਾਂ ਦੇ ਥਾਂ ਬਿਲਕੁਲ ਸਹੀ ਹੈ। They are working on their ideology.
Right.
But to protect your own ideology, you have to think. ਹੁਣ ਸੁਖਬੀਰ ਸਿੰਘ ਬਾਦਲ ਨੇ ਇਸ ਇਲੈਕਸ਼ਨ ਸਮਝੌਤਾ ਨਹੀਂ ਕੀਤਾ।
ਜੀ।
ਸਮਝੌਤਾ ਕਿਉਂ ਨਹੀਂ ਕੀਤਾ? ਕਿਉਂਕਿ ਤੁਹਾਨੂੰ ਵੋਟ ਸ਼ੇਅਰ ਹੀ ਨਹੀਂ ਸੀ ਦੇਣ ਦੇ, ਟਿਕਟਾਂ ਦਾ ਸ਼ੇਅਰ ਨਹੀਂ ਸੀ ਦੇ ਰਹੇ, ਤੁਹਾਡੀ ਸੈਟਲਮੈਂਟ ਨਹੀਂ ਹੋਈ।
ਜੀ।
ਤੁਸੀਂ ਜਦੋਂ ਪੰਜਾਬ ਲਈ ਲੈਣ ਦੀ ਵਾਰੀ ਸੀ, Atal Bihari Vajpayee was a seasoned and a great politician of India and very good spokesperson and very good statesman to be a prime minister.
ਜੀ।
ਤੁਹਾਡੇ ਕੋਲ ਵਾਰੀ ਆਈ ਪੰਜਾਬ ਲਈ ਕੁਝ ਮੰਗਣ ਲਈ, ਉਦੋਂ ਤੁਸੀਂ ਬੱਚਿਆਂ ਦੀ ਮੰਤਰੀ ਮੰਡਲ ਮਗਰ ਪੈ ਗਏ ਕਿ ਢੱਠੇ ਕੂਚ ਪਏ ਮੇਰਾ ਪੰਜਾਬ, ਹਾਂ ਮੇਰਾ ਪਰਿਵਾਰ ਬਚ ਜੇ, ਮੇਰੇ ਪਰਿਵਾਰ ਨੂੰ ਸ਼ੋਹਰਤ ਮਿਲ ਜੇ। So there have been mistakes,
ਆਖਰੀ ਸਵਾਲ ਮੇਰਾ ਕੰਗ ਸਾਹਿਬ, ਮਾਈਨਸ ਸੁਖਬੀਰ ਅਕਾਲੀ ਦਲ ਰਿਵਾਈਵ ਕਰ ਸਕਦਾ?
not with this lot of bad tomatoes, not with this lot. They are all culprits. Core committee ਦੇ ਮੈਂਬਰ, ਮੈਂ ਤੈਨੂੰ ਚੋਰ ਕਮੇਟੀ ਕਹਿੰਦਾ। ਹਾਂ, ਤੁਸੀਂ ਕੋਰ ਕਮੇਟੀ ਦੇ ਮੈਂਬਰ ਹੋ, ਉਦੋਂ ਕਿਉਂ ਨਹੀਂ ਬੋਲਦੇ?
ਪਰ ਸੁਖਬੀਰ ਬਾਦਲ, ਮੇਰੀ ਨਿੱਜੀ ਤੌਰ ਤੇ ਗੱਲ ਹੋਈ, ਉਹ ਕਹਿੰਦੇ ਫਿਰ ਬੰਦਾ ਤਾਂ ਦੱਸੋ ਕੌਣ ਹੈ, ਪ੍ਰਧਾਨ ਲਾਈਏ ਕਿਹਨੂੰ?
ਹੁਣ ਅਸੀਂ 2010 ਚ, ਹਾਂ
ਜਦੋਂ ਪ੍ਰਧਾਨ ਲਾਉਣ ਦੀ ਵਾਰੀ ਹੁੰਦੀ ਉਹ ਕਹਿੰਦੇ ਕਿਸੇ ਦੇ ਲੱਤਾਂ ਭਾਰ ਚੱਲਦੀਆਂ ਹੀ ਨਹੀਂ।
ਨਹੀਂ, ਲੱਤਾਂ ਪੈਸੇ ਨਾਲ ਨਹੀਂ ਭਾਰ ਚੱਲਦੀਆਂ, ਆਹ ਗਲਤਫਹਿਮੀ ਹੈ। ਆਮ ਆਦਮੀ ਪਾਰਟੀ ਆਈ ਹੈ, ਕੀ ਪੈਸਾ ਸੀ ਇਹਨਾਂ ਕੋਲ? ਆਹ ਪੰਜਾਬੀ ਨੇ ਭਾਜੀ, ਜਿੱਥੇ ਜਿੱਥੇ ਬੈਠੇ ਨੇ ਬੜੇ ਵੱਡੇ ਵੱਡੇ ਸਰਮਾਏਦਾਰ ਨੇ। They want the Punjab to survive, they want their kasbas to survive, they want their districts to survive. ਉਹ ਆਪਣੇ ਪਿੰਡਾਂ ਦੇ ਹੱਕ 'ਚ ਨੇ, ਪਰ ਉਹ ਟਰਾਂਸਪੇਰੈਂਸੀ ਚਾਹੁੰਦੇ ਨੇ।
ਪਰ ਜਿਹੜੇ ਟਮਾਟਰਾਂ ਦੀ ਤੁਸੀਂ ਗੱਲ ਕਰਦੇ ਹੋ, ਜੇ ਇਹਨਾਂ ਚੋਂ ਇੱਕ ਟਮਾਟਰ ਚੁਗ ਲਿਆ ਜਾਵੇ, ਬਾਕੀ ਟਮਾਟਰ ਤੁਹਾਨੂੰ ਲੱਗਦਾ ਮਗਰ ਲੱਗ ਜਾਣਗੇ?
ਉਹ ਟਮਾਟਰ ਸਾਰਿਆਂ ਨੂੰ ਗਾਲ ਦੂਗਾ ਜੀ।
ਤੁਸੀਂ ਆਪਾਂ ਆਮ ਘਰੇ ਟਮਾਟਰ ਲੈ ਕੇ ਜਾਂਦੇ ਆ, ਤੁਸੀਂ ਕੱਲਾ ਕੱਲਾ ਥੋੜ੍ਹਾ ਰੱਖ ਦਿਓ ਕਿ ਕੱਚਾ ਵੀ ਰਹੇ, 5-6 ਦਿਨ ਚੱਲ ਵੀ ਜਾਏ, ਠੀਕ ਹੈ ਜੀ। ਇੱਕ ਵੀ ਗਲਿਆ ਆ ਗਿਆ, ਤੁਹਾਡੇ 2 ਦਿਨ ਚ ਟਮਾਟਰ ਸਾਰੇ ਗਲ।
ਹੂੰ
So a new, total new generation, give them a chance, ਠੀਕ ਹੈ। A new generation has to come up ਜਿਨ੍ਹਾਂ ਨੂੰ ਪੰਥ ਨਾਲ, ਸਮਾਜ ਨਾਲ, ਮਿਨੋਰਟੀਜ਼ ਨਾਲ ਤੇ ਪੰਜਾਬ ਨਾਲ ਦਿਲੋਂ ਹਮਦਰਦੀ ਹੈ।
ਜੀ।
That is the must.
ਬਹੁਤ ਬਹੁਤ ਧੰਨਵਾਦ Kang Sahib, thank you very much.
Thank you very much. ਮੈਨੂੰ ਨਹੀਂ ਪਤਾ ਮੈਂ ਕੀ ਬੋਲਿਆ, ਕੀ ਨਹੀਂ ਬੋਲਿਆ, ਬਟ ਡੈਫੀਨੇਟਲੀ ਮੈਂ ਦਰਦ ਬੋਲਿਆ। ਮੈਂ ਕੋਈ ਇਲੈਕਸ਼ਨ ਨਹੀਂ ਲੜਨੀ, ਨਾ ਮੇਰੇ ਪਰਿਵਾਰ ਚੋਂ ਕਿਸੇ ਨੇ ਲੜਨੀ।
ਜੀ।
ਅਸੀਂ ਬਹੁਤ ਰੱਜ ਗਏ, ਸਿਆਸਤਦਾਨਾਂ ਨਾਲ ਕੰਮ ਕਰਕੇ ਵੀ ਰੱਜ ਗਏ ਤੇ ਸਿਆਸਤ ਦਾ ਭੁਗਤਾਨ ਦੇ ਕੇ ਵੀ ਰੱਜ ਗਏ।
ਠੀਕ ਹੈ, thank you ਜੀ।
ਹਾਂ, ਸੋ I just want ਕਿ ਨਵੇਂ ਮੁੰਡਿਆਂ ਨੂੰ ਚਾਂਸ ਦਿਓ, ਨਵੇਂ ਮੁੰਡੇ ਆਉਣ ਐਂਡ ਡਾਇਨੈਸਟੀ ਰੂਲ ਛੱਡ ਦਿਓ। It's not in our party, it's in every party.
ਜੀ।
ਹਰ ਇੱਕ ਕੋਈ ਸਿਰਫ ਇਹਨੂੰ ਫੈਮਿਲੀ ਬਿਜ਼ਨਸ
ਵੀ ਤੁਹਾਡਾ ਇਸ਼ਾਰਾ ਵੀ ਨਵੀਂ ਭਰਤੀ ਦੇ ਨਾਲ ਨਾਲ ਰੂਲ ਰੈਗੂਲੇਸ਼ਨ ਵੀ ਨਵਾਂ ਹੋਣਾ ਚਾਹੀਦਾ।
ਨਵਾਂ ਹੋਣਾ ਚਾਹੀਦਾ। Only then you will survive.
ਠੀਕ ਹੈ। ਮੇਰੇ ਖਿਆਲ ਆਮ ਆਦਮੀ ਪਾਰਟੀ ਦੇ ਕਾਮਯਾਬ ਹੋਣ ਦੀ ਸਭ ਤੋਂ ਵੱਡੀ ਵਜ੍ਹਾ ਇਹੀ ਰਹੀ ਕਿ ਉਹ ਇਹ ਗੱਲ ਕਹਿ ਕੇ ਆਏ ਸੀ।
Obviously. But ਉਹ ਵਿਚਾਰੇ ਉਹਨਾਂ ਨੇ ਉਹ ਸਲੋਟ ਚੁੱਕ ਲਿਆ ਵਿਚਾਰਿਆਂ ਨੇ ਜਿਨ੍ਹਾਂ ਨੂੰ ABC ਨਹੀਂ ਸੀ ਪੋਲਿਟਿਕਸ ਦੀ ਆਉਂਦੀ।
ਜੀ।
ਦੇ ਆਲਸੋ ਥਾਟ ਕਿ ਸਾਡੀ ਨਵੀਂ ਦੁਕਾਨ ਖੁੱਲ੍ਹ ਗਈ, ਹਾਂ ਅਸੀਂ ਆ ਫਲਾਣੀ ਚੀਜ਼ ਰਿਪੇਅਰ ਕਰਦੇ ਸੀ, ਉਹਦੇ ਨਾਲੋਂ ਆ ਚੰਗੇ ਰਹਿ ਗਏ, ਅਸੀਂ ਅਪਗ੍ਰੇਡ ਹੋ ਗਏ। ਲਾਈਫ 'ਚ ਹੈ ਕੀ ਹੈ? ਲਾਈਫ ਬੰਦਾ ਸਾਰੀ ਉਮਰ ਆਪਣੇ ਆਪ ਨੂੰ ਅਪਗ੍ਰੇਡ ਕਰਦਾ ਥੱਕ ਜਾਂਦਾ।
ਠੀਕ ਕਹਿ ਰਹੇ ਹੋ।
From a cycle to a scooter, scooter to a car, to a bigger car, from a two room apartment to a flat to apartment. ਰਹਿ ਕੁਛ ਵੀ ਨਹੀਂ ਜਾਣਾ, ਨਾ ਨਾਲ ਕੁਛ ਜਾਣਾ, ਠੀਕ ਹੈ। ਇੱਕ ਗਲਤਫਹਿਮੀ ਜੀ ਹੈ ਜ਼ਿੰਦਗੀ ਦੀ। ਅਕਬਰ ਨਾਲੋਂ ਵੱਡਾ ਸ਼ਹਿਨਸ਼ਾਹ ਕੋਈ ਨਹੀਂ ਹੋਇਆ ਤੇ ਵਿਰਾਸਤ ਉਹਦੀ ਵੀ ਨਹੀਂ ਲੱਭਦੀ ਪਈ, ਤੇ ਮਹਾਰਾਜਾ ਰਣਜੀਤ ਸਿੰਘ ਨਾਲੋਂ ਵੱਡਾ ਸਿੱਖ ਰਾਜ ਕਿਸੇ ਦੇ ਨਹੀਂ ਹੋਇਆ ਤੇ ਵਿਰਾਸਤ ਉਹਨਾਂ ਦੀ ਵੀ ਨਹੀਂ ਲੱਭਦੀ ਪਈ।
ਜੀ। ਠੀਕ ਹੈ।
ਸੋ ਵਿਰਾਸਤਾਂ ਸਾਡੀਆਂ ਵੀ ਨਹੀਂ ਲੱਭਣੀਆਂ। ਹਾਂ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਕਿਉਂ ਯਾਦ ਕਰੀਦਾ? There were principles there.
ਜੀ।
ਅਕਬਰ ਦੇ ਰਾਜ ਨੂੰ ਕਿਉਂ ਯਾਦ ਕਰੀਦਾ? ਔਰੰਗਜ਼ੇਬ ਦੇ ਨੂੰ ਕਿਉਂ ਨਹੀਂ ਕਰਦੇ?
ਸਿਧਾਂਤਾਂ ਤੇ ਕੰਮਾਂ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ। ਬਹੁਤ ਧੰਨਵਾਦ Kang Sahib, thank you.
Thank you very much.